ਇੱਕ ਲੱਖ ਤੇ ਬਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਆ ਜੋ ਇਸਦੇ ਬੈਕ ਸਾਈਡ ਦੇ ਥੋੜ੍ਹੇ ਜਿਹੇ ਦਾਗੀ ਹੈ। ਲਓ ਵੀ ਦੋਸਤੋ, ਜਿਹੜਾ ਤੁਹਾਨੂੰ ਆਪਾਂ ਟਰੈਕਟਰ ਏਸ ਵਿਖਾਇਆ ਸੀ ਤੇ ਇਸ ਟਰੈਕਟਰ ਦੀ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਸੋਨਾਲੀਕਾ, ਵਧੀਆ ਸਾਫ ਟਾਇਰਾਂ 'ਚ ਟਰੈਕਟਰ ਆ, ਪੰਜਾਬ ਨੰਬਰ ਆ ਪੀ ਬੀ ਚੁਰੰਜਾ। ਤੇ ਉਸ ਦੇ ਨਾਲ ਇਹ ਮੈਸੀ ਆ, ਇਹ ਤਾਂ ਹਰਿਆਣਾ ਨੰਬਰ ਆ ਬਾਈ, ਰਾਜਸਥਾਨ ਨੰਬਰ ਆ, ਪੰਜਾਬ 'ਚ ਨਾ ਇਹ ਟਰੈਕਟਰ, ਡਬਲ ਕਲੱਚ ਆ, ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ।
ਇਹ ਰਾਸਤਾ ਨੰਬਰ ਆ ਪੰਜਾਬ ਪੰਜਾਬ ਚ ਨਾ ਆਏ।
ਟਾਇਰਾਂ ਦੀ ਕੰਡੀਸ਼ਨ ਫਰੰਟ ਵਾਲੇ ਤਾਂ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਆ, ਚੌਦਾਂ ਦੇ ਟਾਇਰਾਂ 'ਚ। ਤੁਸੀਂ ਵੀਡੀਓ 'ਚ ਰੰਗ ਰੋਗਨ ਦਾ ਦੇਖ ਸਕਦੇ। ਤੇ ਦੋ ਹਜ਼ਾਰ ਤੇਰਾਂ ਮਾਡਲ ਆਪਾਂ ਤੁਹਾਨੂੰ ਇਸ ਵਿਖਾਇਆ ਇਸ ਵੀਡੀਓ 'ਚ, ਉਹਨਾਂ ਦੇ ਮਾਲਕ ਮਿਲ ਗਿਆ ਤੇ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਕਿਸੇ ਵੀ ਬਾਈ ਨੂੰ ਟਰੈਕਟਰ ਪਸੰਦ ਆਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਲਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਸੱਤੀ ਬਾਈ। ਕਰਮਜੀਤ ਆ ਬਾਈ।
ਕਰਮਜੀਤ ਸਿੰਘ ਬਾਈ ਦਾ ਨਾਮ। ਲੋਕਲ ਹੀ ਮਲੋਟ ਤੋਂ
ਹਾਂਜੀ ਹਾਂਜੀ, ਆ ਦੁਕਾਨ ਹੀ ਆਪਣੀ, ਸ਼ਾਪ ਹੀ ਹੈ।
ਆਪਣਾ ਪ੍ਰੀਤ ਟਰੈਕਟਰ ਵਾਲੀ ਤੇ ਦੂਸ ਮਾਨ ਟਰੈਕਟਰ ਵਾਲੀ ਵਰਕਸ਼ਾਪ ਆ ਬਾਈ ਦੀ।
ਮਾ ਮਾਨ ਟਰੈਕਟਰ ਵਰਕ।
ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਚੁਰਾਨਵੇਂ ਇੱਕ ਸੌ ਇਕਹੱਤਰ ਦਸ ਦੋ ਸੌ ਇੱਕੀ।
ਚੁਰਾਨਵੇਂ ਇੱਕ ਸੌ ਇਕਹੱਤਰ ਦਸ ਦੋ ਸੌ ਇੱਕੀ। ਆਪਣੇ ਕੋਲੇ ਹੋਰ ਵੀ ਟਰੈਕਟਰ ਹੁੰਦੇ ਆ ਜੀ?
ਹਾਂ, ਹੋਰ ਵੀ ਹੁੰਦੇ ਤੇ ਪਰ ਇੰਨਾ ਕਹਿ ਦੀ ਮੇਰਾ ਵੀਰ ਬਣੇ ਦਸ ਤੋਂ ਲੈ ਕੇ ਪੰਜ ਵਜੇ ਤੱਕ ਫੋਨ, ਛੇ ਵਜੇ ਤੱਕ।
ਠੀਕ ਹੈ ਜੀ। ਜਿਹੜਾ ਫੋਨ ਬੇਨਤੀ ਹੈ ਬਾਈ ਦੀ, ਸਵੇਰ ਦਸ ਤੋਂ ਲੈ ਕੇ ਤੇ ਸ਼ਾਮ ਦੇ ਪੰਜ ਵਜੇ ਤੱਕ ਕਾਲ ਕਰਿਆ ਕਰੋ, ਕਿਉਂਕਿ ਅਲੱਗ ਅੱਗੇ ਪਿੱਛੇ ਆਪਣੇ ਕੰਮ ਵੀ ਉਹਨਾਂ ਨੇ ਕਰਨੇ ਹੁੰਦੇ। ਟਰੈਕਟਰ ਖਰੀਦਦੇ ਵੀ ਆ ਪੁਰਾਣੇ ਜੀ?
ਖਰੀਦਦੇ ਵੇ ਤੇ ਵੇਚਦੇ ਵੇ।
ਲਓ ਜੀ, ਜੇ ਕਿਸੇ ਨੇ ਵੇਚਣਾ ਵੀ ਹੋਵੇ ਟਰੈਕਟਰ ਤੇ ਬਾਈ ਜੀ ਦਾ WhatsApp number ਵੀ ਇਹੀ ਆ, ਤੇ ਤੁਸੀਂ ਸੰਪਰਕ ਕਰ ਸਕਦੇ ਆ ਬਾਈ ਨੂੰ, ਫੋਟੋਆਂ ਪਾ ਕੇ ਟਰੈਕਟਰ ਖਰੀਦ ਵੀ ਸਕਦੇ ਆ ਤੇ ਵੇਚ ਵੀ ਸਕਦੇ।
ਹਾਂਜੀ ਹਾਂਜੀ।
ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਰੰਗ ਰੋਗਨ ਨਾਲੋਂ ਬਿਲਕੁਲ ਕੋਕਾ ਪੀਸ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਫਰੰਟ ਦੇ ਬਿਲਕੁਲ ਨਵੇਂ, ਬੈਕ ਸਾਈਡ ਦੇ ਟਾਇਰ ਤੇਰਾਂ ਦੇ ਆ, ਆਪਾਂ ਪੰਤਾਲੀ ਕੁ ਪੈਸੇ ਗੁੱਡੀ ਕਹਿ ਸਕਦੇ ਹਾਂ। ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ ਡੀ I ਸੱਠ ਆਰ ਐਕਸ, ਟਾਇਰ ਆਪਾਂ ਇਹਦੇ ਪੰਜਾਹ ਕੁ ਪੈਸੇ ਕੰਡੀਸ਼ਨ ਕਹਿ ਸਕਦੇ ਹਾਂ, ਪਾਵਰ ਸਟੀਅਰਨ ਆ, ਫਰੰਟ ਦੇ ਟਾਇਰ ਬਿਲਕੁਲ ਸਾਫ਼ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਰਾਜਸਥਾਨ ਨੰਬਰ ਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਟਰੈਕਟਰ ਰੰਗ ਰੋਗਨ ਨਾਲੋਂ ਬਿਲਕੁਲ ਸਾਫ਼ ਆ ਜੀ। ਉਹਦੇ ਨਾਲ ਆ ਗਿਆ ਛੱਤੀ ਤੀਹ ਨਿਊ ਹਾਲੈਂਡ ਸੁਪਰ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ, ਬੈਕ ਸਾਈਡ ਦੇ ਚੌਦਾਂ ਦੇ ਟਾਇਰ ਆ ਜੀ ਇਹਦੇ, ਤੇ ਗੁੱਡੀ ਸਾਫ਼ ਪਈ ਹੈ ਟਾਇਰਾਂ ਦੀ, ਫਰੰਟ ਦੇ ਟਾਇਰ ਵੀ ਵਧੀਆ। ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ, ਪਾਵਰ ਸਟੀਅਰਨ ਆ ਇਹ। ਉਹਦੇ ਨਾਲ ਆ ਗਿਆ ਆਇਸ਼ਰ ਤਿੰਨ ਸੌ ਅੱਸੀ, ਟਾਇਰ ਆਪਾਂ ਅੱਧੇ ਕੁ ਦੀ ਕਹਿ ਸਕਦੇ ਨੇ, ਪੰਜਾਹ ਕੁ ਪੈਸੇ ਬੈਕ ਸਾਈਡ ਦੇ ਤੇਰਾਂ ਦੇ ਟਾਇਰਾਂ 'ਚ, ਫਰੰਟ ਦੇ ਟਾਇਰ ਵੀ ਠੀਕ ਪਏ ਜੀ। ਦੋ ਹਜ਼ਾਰ ਤੇਰਾਂ ਮਾਡਲ ਦੀ ਡਿਮਾਂਡ ਦੋ ਅੱਸੀ ਹੈ ਜੀ, ਇਹ ਪਾਵਰ ਨਹੀਂ ਹੈ ਜੀ। ਉਸ ਦੇ ਨਾਲ ਆ ਗਿਆ ਅੱਠ ਸੌ ਪਚਵੰਜਾ ਨੜਿਨਵੇਂ ਮਾਡਲ, ਇੱਕ ਲੱਖ ਤੇ ਬਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਤੇ ਬੈਕ ਸਾਈਡ ਦੇ ਟਾਇਰ ਆ ਜਿਹੜੇ ਐਮ ਆਰ ਐਫ ਦੇ ਆ, ਗੁੱਡੀ ਕਾਫੀ ਪਈ ਹੈ, ਥੋੜ੍ਹੇ ਜਿਹੇ ਖੁਸ਼ਕ ਆ ਜੀ। ਫਰੰਟ ਦੇ ਜੇ ਕੇ ਦੇ ਬਿਲਕੁਲ ਸਾਫ਼ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਹੈ ਜੀ। ਉਸ ਦੇ ਨਾਲ ਆ ਗਈ ਆਇਸ਼ਰ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਤੇ ਉੱਨੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਜਿਹੜੇ ਬੈਕ ਸਾਈਡ ਦੇ ਵੀ ਨਵੇਂ ਆ ਤੇ ਫਰੰਟ ਦੇ ਵੀ ਨਵੇਂ ਆ। ਸ਼ੋ ਤੋਂ ਜੋ ਰੰਗ ਜ਼ਰੂਰ ਮਿਸਿੰਗ ਹੋਇਆ ਜੀ ਇਹਦਾ। ਉਹਦੇ ਨਾਲ ਆ ਗਿਆ ਜੀ ਛੱਤੀ ਸੌ ਫੋਰਡ, ਬਾਨਵੇਂ ਮਾਡਲ ਆ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ, ਹਰਿਆਣਾ ਨੰਬਰ ਆ। ਟਾਇਰ ਪੰਜਾਹ ਕੁ ਪੈਸੇ ਬੈਕ ਸਾਈਡ ਦੇ, ਫਰੰਟ ਦੇ ਟਾਇਰ ਵੀ ਠੀਕ ਠਾਕ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਟਰੈਕਟਰ ਦਾ ਦੇਖ ਸਕਦੇ ਹੋ ਜੋ ਵੀ ਹੈ। ਲਓ ਜੀ, ਉਸ ਦੇ ਨਾਲ ਆ ਗਿਆ ਸੋਨਾਲੀਕਾ ਡੀ I ਪੰਜਾਹ ਆਰ ਐਕਸ, ਬਿਲਕੁਲ ਨਵੇਂ ਟਾਇਰਾਂ 'ਚ ਆ, ਪਾਵਰ ਸਟੀਅਰਨ।
ਹਾਂ,
ਤੇ ਮਾਡਲ ਕਿੰਨਾ ਇਹ? ਦੋ ਹਜ਼ਾਰ ਉੱਨੀ। ਡਿਮਾਂਡ
ਡਿਮਾਂਡ ਆ ਲਿਖੀ ਹੈ,
ਇਹ ਤਾਂ ਲਿਖੀ ਹੈ, ਤੂੰ ਲੈਸ ਵਾਵਾ ਕਰਨੀ ਹੁੰਦੀ ਆ,
ਹੋਰ ਆ ਜਾਂਗੇ ਦਸ ਵੀਹ ਹੈ।
ਦੱਸ ਦੇਗਾ।
ਹਾਂ,
ਪੰਜ ਪੰਦਰਾਂ ਡਿਮਾਂਡ ਆ ਬਾਈ, ਤੇ ਕਹਿੰਦਾ ਦਸ ਵੀਹ ਹਜ਼ਾਰ ਰੁਪਈਆ ਉੱਪਰੋਂ ਹੋਰ ਚੱਕ ਦਾਂਗੇ ਫੱਟੇ। ਤੇ ਟਰੈਕਟਰ ਬਿਲਕੁਲ ਕੋਕਾ ਪੀਸ ਆ, ਨਵਾਂ ਜੀ ਬਿਲਕੁਲ।
ਪੰਜਾਬ ਨੰਬਰ ਹੈ, ਪੰਜਾਬ ਨੰਬਰ ਹੈ।
ਪੰਜਾਬ ਨੰਬਰ, ਪੰਜਾਬ ਨੰਬਰ ਟਰੈਕਟਰ ਆ ਤੇ ਸਾਈਡ ਗੇਅਰ ਆ।
ਹਾਂ, ਪੈਸੇ ਦੀ ਸਖਤ ਲੋੜ ਹੈ, ਕੈਨੇਡਾ ਜਾਣਾ ਹੈ ਤੇ ਗੋਰੀ ਲਿਆਉਣੀ ਉੱਥੋਂ।
ਸਖਤ ਲੋੜ ਆ ਪੈਸਿਆਂ ਦੀ, ਕੈਨੇਡਾ ਜਾਣਾ ਮੁੰਡੇ ਨੇ ਹੈ। ਲਓ ਬਈ, ਸਖਤ ਪੈਸਿਆਂ ਦੀ ਲੋੜ ਕਰਕੇ ਤੁਹਾਨੂੰ ਮਾਨਤਾਨ ਕਾਫੀ ਮਿਲ ਜੂ ਦੋ ਹਜ਼ਾਰ ਉੱਨੀ ਚੋਂ। ਤੇ ਮੋਬਾਈਲ ਨੰਬਰ ਦੱਸੋ ਜੀ।
ਚੁਰਾਨਵੇਂ ਇੱਕ ਸੌ ਛਿਹੱਤਰ
ਆ ਵੀ
ਚੁਰਾਨਵੇਂ ਇੱਕ ਸੌ ਛਿਹੱਤਰ ਅਠੱਤਰ ਦੋ ਸੌ ਸਤਾਹਠ।
ਅਠੱਤਰ ਦੋ ਸੌ ਸਤਾਹਠ।
ਨਾਂ ਕੀ ਹੈ ਬਾਈ ਦਾ?
ਸਤੀਸ਼ ਕੁਮਾਰ।
ਸਤੀਸ਼ ਕੁਮਾਰ। ਲਓ ਜੀ, ਤੁਸੀਂ ਦੇਖ ਸਕਦੇ ਹੋ ਟਰੈਕਟਰ ਤੁਹਾਨੂੰ ਸਾਰਾ ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਦਾ, ਪੂਰਾ ਸਾਫ ਕੰਡੀਸ਼ਨ ਦਾ ਟਰੈਕਟਰ। ਤੇ ਇਹ ਹਾਈ ਲੋ ਦੋ ਗੇਅਰਾਂ 'ਚ। ਨੰਬਰ ਮਾਲਕ ਦਾ ਆਪਾਂ ਤੁਹਾਨੂੰ ਬੋਲਤਾ, ਕਿਸੇ ਨੂੰ ਵੀ ਟਰੈਕਟਰ ਪਸੰਦ ਆਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ। ਉਸ ਦੇ ਨਾਲ ਆ ਗਿਆ ਜੀ ਪੰਤਾਲੀ ਗਿਆਰਾਂ, ਟਾਇਰ ਜੋ ਬਿਲਕੁਲ ਘਾਸੇ ਪਏ ਹੋਏ ਆ ਬੈਕ ਸਾਈਡ ਦੇ, ਆਪਾਂ ਖਤਮ ਹੀ ਕਹਿ ਸਕਦੇ ਹਾਂ। ਗੁੱਡੀਅਰ ਦੇ ਟਾਇਰ ਆ, ਦੋ ਹਜ਼ਾਰ ਮਾਡਲ ਆ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਸ ਦੇ ਨਾਲ ਆਇਆ ਸੱਤ ਸੌ ਪੰਜਾਹ ਸੋਨਾਲੀਕਾ, ਟਾਇਰ ਇਸ ਦੇ ਵੀ ਬਿਲਕੁਲ ਗੋਲ ਹੋਏ ਪਏ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਠੀਕ ਠਾਕ ਆ। ਦੋ ਹਜ਼ਾਰ ਨੌ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਸੜਕ ਤੇ ਜ਼ਿਆਦਾ ਚੱਲਿਆ ਲੱਗਦਾ ਟਰੈਕਟਰ ਕਿਉਂਕਿ ਟਾਇਰ ਬਿਲਕੁਲ ਹੀ ਗੋਲ ਹੋ ਚੁੱਕੇ। ਉਸ ਦੇ ਨਾਲ ਚਾਰ ਸੌ ਪਝੱਤਰ, ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ, ਕਾਸੇ ਪਈ ਹੋਈ ਆ ਫੁੱਲ। ਛਿਆਸੀ ਮਾਡਲ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਏ ਫਾਰਮ ਸੱਠ, ਬਿਲਕੁਲ ਬੈਕ ਸਾਈਡ ਦੇ ਨਵੇਂ ਟਾਇਰ ਆ ਜੀ, ਪਾਵਰ ਸਟੀਅਰਨ ਨਾਲ, ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬੀ ਕੇ ਟੀ ਦੇ ਬੈਕ ਸਾਈਡ ਦੇ ਟਾਇਰ ਆ, ਚੌਦਾਂ ਦੇ ਟਾਇਰਾਂ ਦਾ ਟਰੈਕਟਰ।
ਉਹਦੇ ਨਾਲ ਆ ਗਏ ਸੋਨਾਲੀਕਾ ਪੈਂਤੀ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਠੀਕ ਠਾਕ ਹੀ ਹੈ ਜੀ, ਸ਼ੋਅ ਤੋਂ ਮਿਸਿੰਗ ਹੋਇਆ। ਫਰੰਟ ਦੇ ਟਾਇਰ ਨਵੇਂ ਆ, ਬੈਕ ਸਾਈਡ ਦੇ ਟਾਇਰ ਘਾਸੇ ਪਏ ਜੀ। ਦੋ ਹਜ਼ਾਰ ਛੇ ਮਾਡਲ ਹੈ, ਇੱਕ ਲੱਖ ਤੇ ਸਤਾਹਠ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਤੁਹਾਡਾ ਹੀ ਇਹ?
ਹਾਂਜੀ ਹਾਂਜੀ।
ਉਹ ਫਾਰਮ ਵੀ?
ਹਾਂਜੀ, ਉਹ ਵੀ ਆਪਣੇ ਪੰਜਾਬ ਨੰਬਰ ਹੈ, ਸਤਾਰਾਂ ਮਾਡਲ।
ਤੇ ਇੱਥੋਂ ਲੈ ਕੇ ਆ ਸਾਰੇ ਟਰੈਕਟਰ ਤੁਹਾਡੇ?
ਆਪਣੇ, ਹਾਂਜੀ।
ਠੀਕ ਹੈ ਜੀ। ਉਸ ਦੇ ਨਾਲ ਆ ਗਿਆ ਜੀ ਛਿਆਨਵੇਂ ਮਾਡਲ ਆਇਸ਼ਰ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ।
ਇਹ ਵੀ ਪੰਜਾਬ ਨੰਬਰ ਹੈ ਜੀ।
ਇਹ ਵੀ ਪੰਜਾਬ ਨੰਬਰ ਹੈ ਜੀ। ਟਾਇਰ ਇਸ ਦੇ ਵੀ ਕਾਸੇ ਪਏ ਹੋਏ ਆ ਜੀ, ਬੈਕ ਸਾਈਡ ਦੇ ਥੋੜੀ ਜਿਹੀ ਗੁੱਡੀ ਦਾਗੀ ਆ।
ਫਰੀਦਕੋਟ ਦਾ ਨੰਬਰ ਹੈ।
ਆ ਗਿਆ ਜੀ ਦੋ ਸੌ ਪੈਂਹਠ, ਇਹ ਕਿੰਨਾ ਜੀ?
ਇਹ ਮਾਡਲ ਹੈਗਾ ਜੀ ਚੁਰਾਨਵੇਂ।
ਚੁਰਾਨਵੇਂ, ਇੱਕ ਪੰਤਾਲੀ ਇਹਦੀ ਡਿਮਾਂਡ ਆ ਜੀ।
ਨੰਬਰ ਇਹ ਵੀ ਪੰਜਾਬ ਹੈ।
ਇਹ ਵੀ ਪੰਜਾਬ ਹੈ ਜੀ।
ਹਾਂਜੀ।
ਉਸ ਦੇ ਨਾਲ ਆ ਗਿਆ ਦੋ ਸੌ ਇਕਿਆਲੀ ਐਨ ਸੀ, ਇਹ ਵੀ ਪੰਜਾਬ ਹੀ ਹੈ ਜੀ।
ਇਹ ਪੰਜਾਬ ਨੰਬਰ ਪੀ ਬੀ ਸੱਠ ਜੀ।
ਇਹ ਪੀ ਬੀ ਸੱਠ, ਇਹ ਵੀ ਪੰਜਾਬ, ਅਠਾਨਵੇਂ ਮਾਡਲ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ।
ਹਾਂ, ਆਪਣਾ ਨੰਬਰ ਵਿੱਚ ਫੀਡ ਕਰਦੇ ਹਾਂ।
ਹਾਂਜੀ ਹਾਂਜੀ ਜ਼ਰੂਰ। ਉਸ ਦੇ ਨਾਲ ਆ ਗਿਆ ਉਨਾਨਵੇਂ ਮਾਡਲ, ਇਹਦੀ ਸਿਰਫ ਬਿਆਸੀ ਹਜ਼ਾਰ ਰੁਪਈਆ ਡਿਮਾਂਡ ਹੈ। ਇਹ ਵੀ ਪੰਜਾਬ ਨੰਬਰ ਆ, ਪੀ ਬੀ ਜ਼ੀਰੋ ਚਾਰ ਹੀ।
ਹਾਂਜੀ।
ਤੇ ਇਹਨਾਂ ਸਾਰੇ ਟਰੈਕਟਰਾਂ ਦੇ ਮਾਲਕ ਆਪਣੇ ਕੋਲ ਆ ਜੀ, ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ। ਕਿਸੇ ਵੀ ਬਾਈ ਨੇ ਲੈਣਾ ਹੋਵੇ ਟਰੈਕਟਰ ਫਾਰਮ ਸੱਠ ਡੀ ਆਈ ਪੈਂਤੀ, ਤੇ ਤੁਸੀਂ ਆ ਜਿੰਨੇ ਵੀ ਵਿਖਾਏ ਆਇਸ਼ਰ ਤੇ ਦੋ ਸੌ ਪੈਂਹਠ, ਮਾਲਕ ਤੋਂ ਤੁਸੀਂ ਲੈ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ ਬਾਈ ਦਾ ਨਾਮ ਹੈ, ਲੋਕਲ ਮਲੋਟ ਤੋਂ ਹੀ ਹੈ?
ਹਾਂਜੀ ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਅਠਾਨਵੇਂ ਇੱਕ ਸੌ ਛਪੰਜਾ ਛਪੰਜਾ ਨੌ ਸੌ ਵੀਹ।
ਅਠਾਨਵੇਂ ਇੱਕ ਸੌ ਛਪੰਜਾ ਛਪੰਜਾ ਨੌ ਸੌ ਵੀਹ। ਲਓ ਜੀ, ਟਰੈਕਟਰ ਖਰੀਦਦੇ ਵੀ ਆ ਤੁਸੀਂ ਜੇ ਕਿਸੇ ਨੇ ਵੇਚਣਾ ਹੋਵੇ ਤੁਹਾਨੂੰ ਜੀ?
ਹਾਂਜੀ ਹਾਂਜੀ ਹਾਂਜੀ।
WhatsApp number ਤੁਹਾਡਾ ਇਹੀ ਹੈ ਜੀ?
ਇਹੀ ਹੈ।
ਲਓ ਜੀ, ਜੇ ਕਿਸੇ ਬਾਈ ਨੇ ਕੋਈ ਟਰੈਕਟਰ ਵੇਚਣਾ ਵੀ ਹੋਵੇ ਤਾਂ WhatsApp number ਤੁਸੀਂ ਬਾਈ ਜੀ ਦਾ ਤੁਹਾਨੂੰ ਸ਼ੇਅਰ ਕਰਤਾ, ਫੋਟੋ ਭੇਜ ਕੇ ਗੱਲਬਾਤ ਕਰ ਸਕਦੇ। ਜੇ ਕੋਈ ਟਰੈਕਟਰ ਖਰੀਦਣਾ ਵੀ ਚਾਹੁੰਦੇ ਆ ਤਾਂ ਉਹਦੀ ਵੀ ਤੁਸੀਂ ਬਾਈ ਜੀ ਤੋਂ ਫੋਟੋ ਮੰਗਾ ਕੇ ਗੱਲਬਾਤ ਬਾਈ ਜੀ ਨਾਲ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਜੀ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਆ, ਸ਼ੋਅ ਤੋਂ ਮਿਸਿੰਗ ਹੋਇਆ ਤਾਂ ਪੋਲੋ ਕੰਪਨੀ ਦੇ ਬਾਰਾਂ ਚਾਰ ਅਠਾਈ ਦੇ ਬਿਲਕੁਲ ਵਧੀਆ ਕੰਡੀਸ਼ਨ ਦੇ ਟਾਇਰ ਆ, ਬਿਲਕੁਲ ਨਵੇਂ ਟਾਇਰਾਂ ਵਾਂਗ ਹੀ ਕਹਿ ਸਕਦੇ ਆ ਆਪਾਂ, ਥੋੜੇ ਮੋਟੇ ਚੱਲੇ ਆ। ਤੇ ਮਾਡਲ ਇਹ ਦੋ ਹਜ਼ਾਰ ਇੱਕ ਆ ਜੀ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ। ਜੇ ਇਸ ਟਰੈਕਟਰ ਦੀ ਗੱਲ ਕਰੀਏ, ਇਹਦੇ ਟਾਇਰ ਦੀ ਕੰਡੀਸ਼ਨ ਬੈਕ ਸਾਈਡ ਦਾ ਚਾਲੀ ਪੰਤਾਲੀ ਪੈਸੇ ਜੀ। ਰਾਜਸਥਾਨ ਨੰਬਰ ਆ, ਆਰ ਜੇ ਦਸ। ਰੰਗ ਰੋਗਨ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਤੇ ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ। ਫਰੰਟ ਦੇ ਟਾਇਰ ਬਿਲਕੁਲ ਨਵੇਂ ਪਏ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ ਚਾਲੀ ਪੰਤਾਲੀ ਪੈਸੇ ਕਹਿ ਸਕਦੇ ਹਾਂ। ਸੀਐਟ ਦੇ ਟਾਇਰ ਆ, ਚੌਦਾਂ ਦੇ ਟਾਇਰਾਂ 'ਚ ਆ, ਦੋ ਹਜ਼ਾਰ ਇੱਕ ਮਾਡਲ ਆ ਜੀ, ਦੋ ਲੱਖ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਨੰਬਰ ਇਹ ਸੋਨਾਲੀਕਾ ਪੰਜਾਬ ਹੀ ਸੀ। ਉਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਬਿਲਕੁਲ ਨਵੇਂ ਟਾਇਰਾਂ 'ਚ ਆ ਜੀ, ਬੈਕ ਸਾਈਡ ਦੇ ਐਮ ਆਰ ਐਫ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ ਆ।
ਮਾਡਲ ਇਹ ਅਜੇ ਮਾਰਕਾ ਲੱਗਿਆ ਨਹੀਂ, ਟਰੈਕਟਰ ਮੰਡੀ 'ਚ ਆ ਕੇ ਲੱਗੇ ਲੱਗਦਾ ਜੀ। ਬਾਕੀ ਕੋਸ਼ਿਸ਼ ਕਰਦੇ ਹਾਂ, ਜੇ ਕੋਈ ਮਾਰਕਾ ਹੋਇਆ ਤਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਟਰੈਕਟਰ ਦੇ ਅਜੇ ਮਾਰਕਾ ਲੱਗਿਆ ਨਹੀਂ ਗਾ। ਉਸ ਦੇ ਨਾਲ ਆ ਗਿਆ ਸਤਾਨਵੇਂ ਮਾਡਲ ਸੱਤ ਸੌ ਚੌਵੀ। ਟਾਇਰ ਬੈਕ ਸਾਈਡ ਦੇ ਜਿਹੜੇ ਘਾਸੇ ਪਏ ਹੋਏ ਆ, ਫਰੰਟ ਵਾਲੇ ਠੀਕ ਠਾਕ ਆ ਜੀ। ਸਤਾਨਵੇਂ ਮਾਡਲ ਦੀ ਡਿਮਾਂਡ ਇੱਕ ਪੈਂਤੀ ਹੈ ਜੀ। ਇਸ ਦੇ ਨਾਲ ਆ ਗਿਆ ਜੀ ਆਇਸ਼ਰ ਪਚਾਨਵੇਂ ਮਾਡਲ, ਪੰਜਾਬ ਨੰਬਰ ਟਰੈਕਟਰ ਹੈ, ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ। ਰੰਗ ਰੋਗਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ, ਟਾਇਰਾਂ ਦੀ ਬੈਕ ਸਾਈਡ ਦੇ ਕੰਡੀਸ਼ਨ ਚਾਲੀ ਤੋਂ ਪੰਤਾਲੀ ਪੈਸੇ ਕਹਿ ਸਕਦੇ ਹਾਂ। ਉਹਦੇ ਨਾਲ ਆ ਗਿਆ ਜੀ ਦੋ ਸੌ ਇਕਿਆਲੀ ਆਇਸ਼ਰ ਇੱਕ ਹੋਰ, ਦੋ ਹਜ਼ਾਰ ਸੋਲਾਂ ਮਾਡਲ, ਤਿੰਨ ਲੱਖ ਰੁਪਈਆ ਪੂਰੀ ਮਾਲਕਾਂ ਦੀ ਡਿਮਾਂਡ ਆ। ਚਾਰੇ ਟਾਇਰ ਵਧੀਆ ਕੰਡੀਸ਼ਨ ਦੇ ਪਏ ਤੇ ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਤ ਸੌ ਤੀਹ, ਦੋ ਹਜ਼ਾਰ ਚਾਰ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ ਜੀ। ਉਸ ਦੇ ਨਾਲ ਆ ਗਈ ਫਾਰਮ ਪੰਜਾਹ, ਛਿਆਨਵੇਂ ਮਾਡਲ ਆ, ਰਾਜਸਥਾਨ ਨੰਬਰ ਆ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਪੂਰੀ ਸਾਫ਼ ਆ ਜੀ। ਉਸ ਦੇ ਨਾਲ ਆ ਗਈ ਛਿਆਨਵੇਂ ਮਾਡਲ ਫਾਰਮ ਪੰਜਾਹ, ਛਿਆਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਟਾਇਰ ਘਾਸੇ ਪਏ ਆ, ਹਰਿਆਣਾ ਨੰਬਰ ਆ ਜੀ। ਉਹਦੇ ਨਾਲ ਆ ਗਿਆ ਉਣਾਹਠ ਗਿਆਰਾਂ, ਨੜਿਨਵੇਂ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਟਾਇਰ ਜੋ ਘਾਸੇ ਪਏ ਆ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਸ ਦੇ ਨਾਲ ਆ ਗਏ ਦੋ ਹਜ਼ਾਰ ਅੱਠ ਮਾਡਲ ਪੈਂਤੀ, ਪੰਜਾਬ ਨੰਬਰ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਆ ਤੇ ਤੇਰਾਂ ਦੇ ਟਾਇਰਾਂ 'ਚ ਆ ਜੀ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ ਆ ਜੀ।
ਚੱਲ ਪਿਆ ਨੈਟ ਛੋਟੇ।
ਉਸ ਦੇ ਨਾਲ ਆ ਗਿਆ ਜੀ ਏਸ, ਬਿਲਕੁਲ ਸਾਫ ਟਾਇਰਾਂ 'ਚ ਆ ਟਰੈਕਟਰ, ਰੰਗ ਰੋਗਨ ਦਾ ਵੀ ਪੂਰਾ ਸਾਫ ਆ ਜੀ। ਉਸ ਦੇ ਨਾਲ ਆ ਗਈ ਦੋ ਹਜ਼ਾਰ ਤੇਰਾਂ ਮਾਡਲ ਏਸ, ਤਿੰਨ ਲੱਖ ਰੁਪਈਆ ਪੂਰਾ ਮਾਲਕਾਂ ਦੀ ਡਿਮਾਂਡ ਆ। ਇਹ ਪੰਜ ਸੌ ਪੰਜਾਹ ਜੀ, ਪਾਵਰ ਸਟੀਅਰਿੰਗ ਜੀ। ਅੱਠ ਸੌ ਪਚਵੰਜਾ ਦਾ ਮਾਰਕਾ ਲੱਗਿਆ ਹੋਇਆ ਜੀ। ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਜੀ ਤੇ ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ, ਪਾਵਰ ਸਟੀਅਰਿੰਗ ਆ ਜੀ।